ਵੀ ਸੱਜਣੋ, ਮੈਂ ਤੇ ਗੋਦੂ ਬਾਗੇ ਸੀ ਭਾਈ ਉਡਤਾਂ ਵਾਲੇ ਚੋਏ ਤੇ, ਤੇ ਇਹ ਵੀ ਆ ਗਿਆ ਫੁੱਲ ਭਰ ਕੇ। ਦੇਖੋ ਹੁਣ ਬਣਦਾ ਕੀ ਹੈ। ਕਿਉਂ ਗੋਦਿਆ?
ਬਾਈ, ਬਹੁਤ ਜ਼ਿਆਦਾ ਪਾਣੀ ਹੈ।
ਲੈ, ਬਹੁਤ ਜ਼ਿਆਦਾ ਪਾਣੀ ਹੈ, ਦਿਖਾਉਣੇ ਹੁਣ ਤੁਹਾਨੂੰ।
ਬਹੁਤ ਹਾਲਾਤ ਮਾੜੇ ਨੇ।
ਹਾਂ, ਇਹ ਦੇਖੋ ਵੀ, ਇਹ ਆ ਗਿਆ ਭਾਈ ਜਮਾ ਡੱਟ ਕੇ। ਬਗਲੇ ਕੱਢਤੇ ਬਾਹਰ, ਉਹ ਬੈਠੇ ਆ ਵਿਚਾਰੇ। ਹੂੰ।
ਜਾਂਦਾ ਭਰਿਆ ਭਰਾਇਆ, ਇਹ 'ਚ ਕਦੇ ਪਾਣੀ ਨਹੀਂ ਆਇਆ ਸੀ, ਸੁੱਕਾ ਹੀ ਰਹਿੰਦਾ ਸੀ ਇਹ। ਮਾੜਾ ਮੋਟਾ ਚੁੱਲ ਚੁੱਲ ਜੇ ਹੁੰਦੀ ਸੀਗੀ, ਪਰ ਹੁਣ ਇਹ ਭਰਿਆ ਭਰਾਇਆ ਹੈਗਾ ਇੱਕਦਮ ਚੌਵੀ ਘੰਟਿਆਂ ਦਾ। ਹੁਣ ਇਹ ਹੱਥ ਨੂੰ ਦੋ ਤਿੰਨ ਫੁੱਟ ਵੱਧ ਜਾਂਦਾ ਤਾਂ ਪਾਣੀ ਦੇ ਨਾਲੇ ਬਥੇਰਾ ਵੱਡਾ ਹੈਗਾ ਇਹ, ਪਰ ਫਿਰ ਵੀ ਊਂ ਹੀ ਆਉਂਦਾ ਪਾਣੀ, ਜਿਵੇਂ ਡੂੰਡੇ ਉਠਾਉਂਦਾ ਤੁਰਿਆ। ਆਹ ਦੇਖ, ਇੱਧਰੋਂ ਦਿਖਾ ਦਿੰਦੇ ਤੁਹਾਨੂੰ। ਅਤੇ ਆਹ ਬੋਹ ਵਾਲੀ ਸੜਕ ਆ ਗਈ, ਝਨੀਰ ਵਾਲੀ ਆ ਗਈ। ਇਹ ਨਵਾਂ ਪੁਲ ਬਣਿਆ ਕਰਕੇ ਨਾ ਉੱਚਾ ਹੈਗਾ, ਤਾਂ ਕਰਕੇ ਪਾਣੀ ਲੰਘੀ ਜਾਂਦਾ। ਦੇਖੋ, ਉਹ ਲੱਗਦਾ ਤਾਂ ਬਹੁਤ ਕੁਛ ਆ ਕੇਲੀਆਂ ਕੁਲੀਆਂ, ਪਰ ਫਿਰ ਵੀ ਲੰਘੀ ਜਾਂਦਾ। ਆਸੇ ਪਾਸੇ ਵਾਲਿਆਂ ਨੂੰ ਬਈ ਖਤਰਾ ਹੀ ਹੋ ਗਿਆ, ਜਿਵੇਂ ਜਿਹੜੇ ਹਿਸਾਬ ਨਾਲ ਹੁਣ ਮਗਰੋਂ ਪਾਣੀ ਆਈ ਜਾਂਦਾ, ਉਸ ਹਿਸਾਬ ਨਾਲ ਤਾਂ ਫਿਰ ਜੀਰੀਆਂ 'ਚ ਚੜੂਗੀ ਐ। ਇੱਕ ਦੋ ਪਿੰਡਾਂ 'ਚ ਤਾਂ ਚੜ੍ਹ ਵੀ ਗਿਆ, ਜਿਵੇਂ ਅੱਕਾਂ ਵਾਲੀ ਚੜ੍ਹ ਗਿਆ, ਕਿਤੇ ਹੋਰ ਚੜ੍ਹ ਗਿਆ। ਸੋ ਖਿਆਲ ਰੱਖੋ ਬਾਈ, ਧੰਨਵਾਦ ਜੀ ਸਾਰਿਆਂ ਦਾ।